ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੱਝਾਂ ਦੀ ਸੂਣ ਤੋਂ 2 ਮਹੀਨੇ ਪਹਿਲਾਂ ਵਧੀਆ ਸੇਵਾ ਕਰਨੀ ਬਹੁਤ ਜ਼ਰੂਰੀ ਆ, ਇਹ ਸਾਰੇ ਕਿਸਾਨ ਜਾਣਦੇ ਨੇ। ਪਰ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਪਸ਼ੂਆਂ ਨੂੰ ਸੂਣ ਤੋਂ ਪਹਿਲਾਂ ਦੇਣੀਆਂ ਨੇ, ਇਹਨਾਂ ਦੇ ਬਾਰੇ ਬਹੁਤੇ ਕਿਸਾਨਾਂ ਨੂੰ ਸ਼ਾਇਦ ਜ਼ਿਆਦਾ ਨਹੀਂ ਪਤਾ। ਤੇ ਸੂਣ ਤੋਂ ਪਹਿਲਾਂ ਗੱਭਣ ਪਸ਼ੂ ਨੂੰ ਕੀ ਖਵਾਉਣਾ ਤਾਂ ਕਿ ਸੂਣ ਤੋਂ ਬਾਅਦ ਉਹਨੂੰ ਕੋਈ ਸਮੱਸਿਆ ਨਾ ਆਵੇ, ਜੇਰ ਆ ਜਿਹੜੀ ਉਹਦੀ ਠੀਕ ਤਰੀਕੇ ਨਾਲ ਪਵੇ, ਦੁੱਧ ਪੂਰਾ ਆਪਾਂ ਨੂੰ ਮਿਲੇ, ਫੈਟ ਦੇ ਵਿੱਚ ਵਾਧਾ ਹੋਵੇ ਤੇ ਵਧੀਆ ਤਰੀਕੇ ਦੀ ਫੈਟ ਆਵੇ। ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜੋ ਕਿਸਾਨ ਨਵੇਂ ਚੈਨਲ ਦੇ ਉੱਤੇ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲਾ ਕੰਮ ਜਿਹੜਾ ਆਪਾਂ ਕਰਨਾ ਆ, ਉਹ ਹੈਗਾ ਵੀ ਆਪਾਂ ਪਸ਼ੂ ਨੂੰ ਪਹਿਲਾਂ ਤਾਂ ਡਰਾਈ ਪੀਰੀਅਡ ਦੇ ਵਿੱਚ ਜ਼ਰੂਰ ਛੱਡਣਾ। ਸੂਣ ਤੋਂ ਪਹਿਲਾਂ ਪਸ਼ੂ ਨੂੰ 2-2.5 ਮਹੀਨੇ ਪਹਿਲਾਂ ਜ਼ਰੂਰ ਛੱਡਣਾ, ਦੁੱਧ ਤੋਂ ਉਹਨੂੰ ਭਜਾਉਣਾ, ਤਾਂ ਹੀ ਜਿਹੜਾ ਪਸ਼ੂ ਅਗਲੇ ਸੂਏ ਦੇ ਵਾਸਤੇ ਆਪਣੇ ਆਪ ਨੂੰ ਤਿਆਰ ਕਰ ਪਾਉਂਦਾ। ਕਿਉਂਕਿ ਜ਼ਿਆਦਾ ਸਮਾਂ ਕਈ ਵਾਰੀ ਕੀ ਆ ਵੀ ਜਿਹੜਾ ਪਸ਼ੂ ਚੰਗਾ ਦੁੱਧ ਦਿੰਦੇ ਨੇ ਨਾ, ਕਈ ਵਾਰੀ ਜ਼ਿਮੀਂਦਾਰ ਉਹਨੂੰ ਜ਼ਿਆਦਾ ਸਮਾਂ ਚੋਂਦੇ ਰਹਿੰਦੇ ਨੇ, ਉਹਦਾ ਦੁੱਧ ਕੱਢਦੇ ਰਹਿੰਦੇ ਨੇ। ਤੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਤੋ ਅਗਲਾ ਦੂਜਾ ਕੰਮ ਜਿਹੜਾ ਹੈਗਾ ਡੀਵਰਮਿੰਗ। ਗੱਭਣ ਪਸ਼ੂ ਦੀ ਡੀਵਰਮਿੰਗ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਬਹੁਤ ਸਾਰੇ ਕਿਸਾਨ ਇਹ ਸੋਚਦੇ ਨੇ ਵੀ ਜਿਹੜੀ ਡੀਵਰਮਿੰਗ ਹੈ ਉਹ ਆਪਾਂ ਜਿਹੜੇ ਪਸ਼ੂ ਆਪਣੇ ਦੁੱਧ ਦਿੰਦੇ ਨੇ ਜਾਂ ਸੂਏ ਪਸ਼ੂ ਨੇ ਉਹਨਾਂ ਦੀ ਹੀ ਕਰਨੀ ਹੈ, ਜਦੋਂ ਪਸ਼ੂ ਗੱਭਣ ਹੋ ਜਾਂਦੇ ਨੇ ਵੀ ਉਸ ਵੇਲੇ ਡੀਵਰਮਿੰਗ ਨਹੀਂ ਆਪਾਂ ਕਰਨੀ। ਪਰ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਜਿਹੜਾ ਪਸ਼ੂ ਦੇ ਅੰਦਰ ਪਲ ਰਿਹਾ ਬੱਚਾ ਉਹ ਵੀ ਠੀਕ ਰਹਿੰਦਾ, ਉਹਦੇ ਅੰਦਰ ਵੀ ਵਰਮ ਨਹੀਂ ਹੁੰਦੇ। ਤੇ ਆਪਾਂ ਨੂੰ ਪਤਾ ਵੀ ਜੋ ਖੁਰਾਕ ਆਪਾਂ ਦਿੰਦੇ ਹਾਂ, ਜੇ ਪਸ਼ੂ ਦੇ ਸਰੀਰ ਦੇ ਵਿੱਚ ਕੀੜੇ ਹੋਣਗੇ ਤਾਂ ਉਹ ਖੁਰਾਕ ਦਾ ਕਾਫੀ ਸਾਰਾ ਹਿੱਸਾ ਖੁਦ ਖਾ ਜਾਂਦੇ ਨੇ ਤੇ ਖੁਰਾਕ ਜਦੋਂ ਪਸ਼ੂ ਨੂੰ ਪੂਰੀ ਨਹੀਂ ਲੱਗਦੀ ਤੇ ਨਾ ਉਹ ਤੋਂ ਆਪਾਂ ਨੂੰ ਪੂਰਾ ਦੁੱਧ ਮਿਲਦਾ ਤੇ ਕਈ ਵਾਰੀ ਫੈਟ ਵੀ ਪੂਰੀ ਨਹੀਂ ਆਉਂਦੀ। ਸੋ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਆਪਾਂ ਪਸ਼ੂ ਦੀ ਡੀਵਰਮਿੰਗ ਕਰਨੀ ਹੈ। ਪ੍ਰੈਗਨੈਂਸੀ ਸੇਫ ਵਾਲੀਆਂ ਆਪਾਂ ਨੂੰ ਦਵਾਈਆਂ ਮਿਲ ਜਾਂਦੀਆਂ ਨੇ, ਜਿਨ੍ਹਾਂ ਦੇ ਨਾਲ ਜਿਹੜੇ ਪਸ਼ੂ ਆਪਣੇ ਗੱਭਣ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਉਹਨਾਂ ਦੇ ਵਿੱਚ ਕਈ ਦਵਾਈਆਂ ਆਪਣੇ ਕੋਲ ਹੈਗੀਆਂ ਨੇ, ਜਿਵੇਂ ਫੈਨਬੈਂਡਾਜ਼ੋਲ ਹੈ, ਇਹਦੇ ਨਾਲ ਆਪਾਂ ਕਰ ਸਕਦੇ ਹਾਂ, ਆਈਵਰਮੈਕਟਨ ਆਉਂਦਾ, ਲਿਵੋਮੀਸੋਲ ਆਉਂਦਾ, ਇਸ ਤਰ੍ਹਾਂ ਦੀਆਂ ਕਈ ਦਵਾਈਆਂ ਹੈਗੀਆਂ ਜਿਨ੍ਹਾਂ ਦੇ ਨਾਲ ਪਸ਼ੂਆਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਕੀੜੇ ਜਿਹੜੇ ਸਾਰੇ ਖਤਮ ਹੋ ਜਾਂਦੇ ਨੇ। ਹੁਣ ਤੀਜਾ ਮੇਨ ਕੰਮ ਆ ਜਾਂਦਾ ਖੁਰਾਕ। ਜਦੋਂ ਪਸ਼ੂ ਆਪਾਂ ਸੂਣ ਤੋਂ 2 ਮਹੀਨੇ ਪਹਿਲਾਂ ਉਹਦੀ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਆਪਾਂ ਖੁਰਾਕ ਦੇਣੀ ਹੈ, ਜਿਹੜੀ ਬਹੁਤ ਜ਼ਰੂਰੀ ਹੈ। ਚੰਗਾ ਹਰਾ ਚਾਰਾ, ਵਧੀਆ ਤਰੀਕੇ ਦਾ ਹਰਾ ਚਾਰਾ ਉਹਨੂੰ ਦੇਣਾ ਤੇ ਨਾਲ 3-4 ਕਿਲੋ ਵੰਡ, ਫੀਡ ਜਿਹਨੂੰ ਆਪਾਂ ਕਹਿੰਦੇ ਆ, ਉਹ ਦੇਣੀ ਆ। ਵਧੀਆ ਕੁਆਲਿਟੀ ਦੀ ਆਪਾਂ ਫੀਡ ਪਸ਼ੂ ਨੂੰ ਦਈਏ, ਉਹਦੇ 'ਚ ਸਾਰੀਆਂ ਚੀਜ਼ਾਂ ਮਿਲਣੀਆਂ ਚਾਹੀਦੀਆਂ, ਜਿਵੇਂ ਅਨਾਜ ਨੇ ਦੋ ਤਿੰਨ ਕਿਸਮ ਦੇ ਪਾਓ, ਮੱਕੀ ਹੋਵੇ, ਕਣਕ ਹੋਵੇ, ਜੌਂ ਹੋਵੇ, ਇਹ ਕਰੋ।
ਪ੍ਰੋਟੀਨ ਦੇ ਵਾਸਤੇ ਆਪਾਂ ਖਲਾਂ ਦੀ ਵਰਤੋਂ ਕਰਦੇ ਹਾਂ, ਸਰ੍ਹੋਂ ਦੀ ਖਲ ਨਾਲ ਸੂਰਜਮੁਖੀ ਦੀ ਜਾਂ ਸੋਇਆਬੀਨ ਦੀ ਖਲ, ਇਸ ਤਰ੍ਹਾਂ ਦੀਆਂ ਖਲਾਂ ਪਾਓ। ਸੋਇਆਬੀਨ 'ਚ ਬਹੁਤ ਵਧੀਆ ਤਰ੍ਹਾਂ ਦੀ ਪ੍ਰੋਟੀਨ ਹੁੰਦੀ ਹੈ। ਤੇ ਇਸ ਤਰ੍ਹਾਂ ਜਿਹੜੀ ਇੱਕ ਸੰਪੂਰਨ ਖੁਰਾਕ ਬਣਦੀ ਆ, ਤੇ ਇਹ ਆਪਾਂ ਪਸ਼ੂ ਨੂੰ ਜੇ ਦਵਾਂਗੇ 3 ਤੋਂ 4 ਕਿਲੋ ਤੱਕ ਇਹ ਚੀਜ਼ ਆਪਾਂ ਚੰਗਾ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਦੇ ਸਕਦੇ ਹਾਂ। ਅਗਲੀ ਗੱਲ, ਖੁਰਾਕ ਦੇ ਵਿੱਚ ਜਿਹੜੇ ਪਸ਼ੂ ਵਧੀਆ ਦੁੱਧ ਦਿੰਦੇ ਨੇ, ਜ਼ਿਆਦਾ ਦੁੱਧ ਦਿੰਦੇ ਨੇ, ਉਹਨਾਂ ਦੇ ਜਿਹੜਾ ਆਪਾਂ ਦਾਣੇ ਦੇ ਵਿੱਚ ਨਾ ਬਾਈਪਾਸ ਫੈਟ ਬਹੁਤ ਜ਼ਰੂਰੀ ਹੁੰਦੀ ਹੈ। ਇਹ ਆਪਾਂ ਉਹਦੇ 'ਚ ਜੇ ਸ਼ਾਮਲ ਕਰ ਦਈਏ ਤਾਂ ਪਸ਼ੂ ਜਦੋਂ ਗੱਭਣ ਹੁੰਦਾ ਤਾਂ ਉਹਦਾ ਜਿਹੜਾ ਵਜ਼ਨ ਵੱਧਦਾ, ਪਸ਼ੂ ਮੋਟਾ ਤਕੜਾ ਹੋ ਜਾਂਦਾ। ਸੂਣ ਤੋਂ ਬਾਅਦ ਪਸ਼ੂ ਦਾ ਦੁੱਧ ਵੀ ਵਧੀਆ ਹੁੰਦਾ ਤੇ ਫੈਟ ਵੀ ਬਹੁਤ ਆਉਂਦੀ ਆ। ਜਿਹੜੀ ਬਾਈਪਾਸ ਫੈਟ ਆ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਹੈ, ਤੁਸੀਂ ਬਾਈਪਾਸ ਫੈਟ ਕਹਿ ਕੇ ਉਹਨੂੰ ਲੈ ਸਕਦੇ ਹੋ। ਤੇ 150-200 ਗ੍ਰਾਮ ਦੇ ਲਗਭਗ ਇੱਕ ਦਿਨ ਦੇ ਵਿੱਚ ਪਸ਼ੂ ਨੂੰ ਪੈ ਜਾਵੇ ਤਾਂ ਬੜਾ ਜਿਹੜਾ ਇਹਦਾ ਫਾਇਦਾ ਹੁੰਦਾ। ਤੇ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਹੜੇ ਬਾਈਪਾਸ ਫੈਟ ਨਹੀਂ ਵਰਤਦੇ, ਪਰ ਸਰ੍ਹੋਂ ਦਾ ਤੇਲ ਪਾ ਲੈਂਦੇ ਨੇ। ਹੁਣ ਸਰ੍ਹੋਂ ਦਾ ਜਿਹੜਾ ਤੇਲ ਆ ਆਪਾਂ ਦੇ ਸਕਦੇ ਹਾਂ ਪਸ਼ੂ ਨੂੰ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਇਹ ਯਾਦ ਰੱਖੋ ਸਰ੍ਹੋਂ ਦਾ ਤੇਲ ਆਪਾਂ 100 ml ਤੋਂ 150 ml ਤੋਂ ਜ਼ਿਆਦਾ ਨਹੀਂ ਦੇ ਸਕਦੇ। ਇਸ ਤੋਂ ਵੱਧ ਮਾਤਰਾ ਦੇ ਵਿੱਚ ਸਰ੍ਹੋਂ ਦਾ ਤੇਲ ਦੇਵਾਂਗੇ ਨਾ ਤਾਂ ਫਿਰ ਨੁਕਸਾਨ ਕਰ ਦਿੰਦਾ। ਮਿਹਦੇ ਦੇ ਵਿੱਚ ਜਿਹੜਾ ਆਪਣਾ ਪਸ਼ੂ ਦਾ ਮਿਹਦਾ, ਮਿਹਦੇ ਦੇ ਵਿੱਚ ਕਈ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ। ਜੇ ਜ਼ਿਆਦਾ ਤੇਲ ਦਿੰਦੇ ਆ ਤਾਂ ਮਿਹਦੇ ਦੇ ਵਿੱਚ ਜਿਹੜਾ ਖਾਣ ਪੀਣ ਦੇ ਨਾਲ ਚੁੱਕ ਜਾਂਦਾ, ਕਈ ਵਾਰੀ ਮਿਹਦਾ ਉਹਨੂੰ ਹਾਜ਼ਮ ਨਹੀਂ ਕਰ ਪਾਉਂਦਾ ਤੇ ਉਹਦਾ ਹਾਜ਼ਮਾ ਖਰਾਬ ਹੋ ਜਾਂਦਾ। ਸੋ 100 ਤੋਂ 150 ml ਤੱਕ ਸਰ੍ਹੋਂ ਦਾ ਤੇਲ ਆਪਾਂ ਦੇ ਸਕਦੇ ਹਾਂ, ਪਰ ਜਿਹੜੀ ਚੰਗੀ ਨਸਲ ਦੇ ਪਸ਼ੂ ਨੇ ਉਹਨਾਂ ਨੂੰ ਬਾਈਪਾਸ ਫੈਟ ਦਈਏ ਤਾਂ ਉਹ ਵਧੀਆ ਚੋਣ ਹੈ, ਚੰਗੀ ਮਤਲਬ ਸਰ੍ਹੋਂ ਦੇ ਤੇਲ ਨਾਲੋਂ ਵਧੀਆ ਰਹਿੰਦੀ ਹੈ। ਤੇ ਬਾਈਪਾਸ ਫੈਟ 'ਚ ਇਹ ਆ ਵੀ ਅਲੱਗ-ਅਲੱਗ ਤਰ੍ਹਾਂ ਦੇ ਤੇਲ ਹੁੰਦੇ ਨੇ, ਇਹਦੇ 'ਚ ਕੈਲਸ਼ੀਅਮ ਪਾਊਡਰ ਵੀ ਹੁੰਦਾ। ਕਈ ਤੇਲਾਂ ਨੂੰ ਬਾਈਪਾਸ ਫੈਟ ਬਣਦੀ ਕਿਵੇਂ ਆ ਨਾ, ਕਈ ਤੇਲਾਂ ਨੂੰ ਮਿਕਸ ਕਰਕੇ ਉਹਦੇ ਵਿੱਚ ਫਿਰ ਕੈਲਸ਼ੀਅਮ ਪਾਊਡਰ ਪਾ ਕੇ ਬਾਈਪਾਸ ਫੈਟ ਬਣਾਈ ਜਾਂਦੀ ਹੈ, ਜਿਹੜਾ ਪਸ਼ੂ ਦੀਆਂ ਸਾਰੀਆਂ ਜ਼ਰੂਰਤਾਂ ਫਿਰ ਪੂਰੀਆਂ ਹੋ ਜਾਂਦੀਆਂ ਨੇ ਤੇ ਸਭ ਨਾਲੋਂ ਵਧੀਆ ਤਰੀਕਾ। ਤੇ ਇੱਕ ਹੋਰ ਵੀ ਇਹ ਸਾਰਿਆਂ ਨੂੰ ਬੈਸਟ ਆ ਵੀ ਜੇ ਆਪਣੇ ਕੋਲੇ ਜ਼ਿਮੀਂਦਾਰਾਂ ਦੇ ਕੋਲੇ, ਜਿਹੜੇ ਜ਼ਿਮੀਂਦਾਰ ਖੇਤੀਬਾੜੀ ਦਾ ਕੰਮ ਕਰਦੇ ਨੇ, ਖੇਤੀ ਆ, ਉਹਨਾਂ ਕੋਲੇ ਆਪਣੀ ਘਰ ਦੀ ਸਰ੍ਹੋਂ ਹੋਵੇ, ਉਹ ਸਰ੍ਹੋਂ ਨੂੰ ਤੁਸੀਂ ਕਣਕ ਜਾਂ ਮੱਕੀ ਕਿਸੇ ਵੀ ਅਨਾਜ ਦੇ ਵਿੱਚ ਉਹਨੂੰ ਰਲਾ ਕੇ ਪਿਹਾ ਲਓ, ਫਿਰ ਉਹਦਾ ਦਾਣਾ ਬਣਾ ਲਓ। ਇਹ ਜਿਹੜਾ ਦਾਣਾ ਇਹ ਬਾਈਪਾਸ ਜਿਹੜੀ ਫੈਟ ਹੈ ਉਹਦੇ ਨਾਲ ਵਧੀਆ ਕੰਮ ਕਰਦਾ, ਵਧੀਆ ਕਿਸਮ ਦੀ ਪ੍ਰੋਟੀਨ ਬਣ ਜਾਂਦੀ ਹੈ। ਤੋ ਜੇ ਸੂਣ ਤੋਂ ਪਹਿਲਾਂ ਪਸ਼ੂ ਨੂੰ ਆਪਾਂ 2 ਮਹੀਨੇ ਪਹਿਲਾਂ 2-2.5 ਕਿਲੋ ਸਰ੍ਹੋਂ ਦਾ ਦਾਣਾ ਵਿੱਚ, ਸਰ੍ਹੋਂ ਦਾ ਦਾਣਾ, ਕਣਕ ਦਾ ਦਾਣਾ ਵਿੱਚ ਸਰ੍ਹੋਂ ਮਿਲਾ ਕੇ ਜੇ ਆਪਾਂ ਉਹਨੂੰ ਬਣਾ ਲੈਂਦੇ ਹਾਂ ਤਾਂ ਇਹਦੇ ਰਿਜ਼ਲਟ ਨੇ ਜਿਹੜੇ ਬਹੁਤ ਵਧੀਆ ਹੁੰਦੇ ਨੇ। ਇਹ ਇੱਕ ਪੁਰਾਣਾ ਤਜਰਬਾ, ਪੁਰਾਣੇ ਲੋਕ ਇਹਨੂੰ ਕਰਦੇ ਰਹੇ ਨੇ। ਇਹਦੇ ਨਾਲ ਕੀ ਹੈ, ਪਸ਼ੂ ਦੀ ਚਮੜੀ 'ਚ ਵੀ ਨਿਖਾਰ ਆਉਂਦਾ, ਚਮੜੀ ਚਮਕਦਾਰ ਬਣ ਜਾਂਦੀ ਹੈ, ਪਸ਼ੂ ਤਕੜਾ ਹੋ ਜਾਂਦਾ, ਮੋਟਾ ਪਸ਼ੂ ਹੋ ਜਾਂਦਾ। ਜੇਕਰ ਸਰ੍ਹੋਂ ਆਪਣੇ ਕੋਲੇ ਨਹੀਂ ਹੈਗੀ, ਘਰ ਦੀ ਸਰ੍ਹੋਂ ਨਹੀਂ ਹੈਗੀ, ਤਾਂ ਫਿਰ ਬਈ ਬਾਈਪਾਸ ਫੈਟ ਜੇ ਚੰਗਾ ਦੁੱਧ ਦੇਣ ਵਾਲਾ ਪਸ਼ੂ ਤਾਂ ਬਾਈਪਾਸ ਫੈਟ ਉਹਨੂੰ ਜ਼ਰੂਰ ਵਿੱਚ ਉਹਦੇ ਮਿਕਸ ਕਰ ਲਿਓ। ਜੇ ਤੁਹਾਡਾ ਪਸ਼ੂ ਠੀਕ ਠਾਕ ਹੈਗਾ, ਬਹੁਤਾ ਜ਼ਿਆਦਾ ਦੁੱਧ ਨਹੀਂ ਦਿੰਦਾ, ਪਰ ਤੁਸੀਂ ਉਹਨੂੰ ਜਿਹੜਾ ਫੈਟ ਵਗੈਰਾ ਉਹ 'ਚ ਘੱਟ ਆਉਂਦੀ ਹੈ, ਤਾਂ ਫਿਰ ਸਰ੍ਹੋਂ ਦਾ ਤੇਲ ਜਦੋਂ ਗੱਭਣ ਪਸ਼ੂ ਨੂੰ ਆਪਾਂ ਦੇ ਸਕਦੇ ਹਾਂ, ਬਹੁਤ ਵਧੀਆ ਉਹਦੇ ਵੀ ਰਿਜ਼ਲਟ ਨੇ। ਅਗਲੀ ਗੱਲ, ਮਿਨਰਲ ਮਿਕਸਚਰ। ਬਹੁਤ ਸਾਰੇ ਕਿਸਾਨ ਇਹ ਸੋਚਦੇ ਨੇ ਮਿਨਰਲ ਮਿਕਸਚਰ ਤਾਂ ਸੂਣ ਤੋਂ ਬਾਅਦ ਹੀ ਪਾਉਣਾ ਚਾਹੀਦਾ। ਬਈ ਮਿਨਰਲ ਮਿਕਸਚਰ ਆਪਾਂ ਸੂਣ ਤੋਂ ਪਹਿਲਾਂ ਤੇ ਸੂਣ ਤੋਂ ਬਾਅਦ ਬਿਲਕੁਲ ਬੰਦ ਨਾ ਕਰੋ। ਚੰਗੀ ਨਸਲ ਦੇ ਪਸ਼ੂਆਂ ਨੂੰ ਹੋਰ ਜ਼ਿਆਦਾ ਲੋੜ ਪੈਂਦੀ ਹੈ, ਕਿਉਂਕਿ ਜ਼ਿਆਦਾ ਦੁੱਧ ਦਿੰਦੇ ਨੇ। ਜ਼ਿਆਦਾ ਦੁੱਧ ਕਰਕੇ ਉਹਦੇ ਦੁੱਧ ਦੇ ਵਿੱਚੋਂ calcium, phosphorus, magnesium, iron, cobalt, ਬਹੁਤ ਸਾਰੇ ਤੱਤ ਜਿਹੜੇ ਨਿਕਲ ਜਾਂਦੇ ਨੇ। ਜਦੋਂ ਜ਼ਿਆਦਾ ਦੁੱਧ ਦੇਣਗੇ ਤਾਂ ਜ਼ਿਆਦਾ ਤੱਤ ਆਪਾਂ ਨੂੰ ਪਤਾ ਹੀ ਆ ਵੀ ਨਿਕਲਣਗੇ। ਤਾਂ ਇਸ ਕਰਕੇ ਇਹਨਾਂ ਸਾਰੇ ਤੱਤਾਂ ਦੀ ਪੂਰਤੀ ਦੇ ਵਾਸਤੇ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਆਪਾਂ ਪਸ਼ੂ ਨੂੰ ਮਿਨਰਲ ਮਿਕਸਚਰ ਦਿੰਦੇ ਰਹੀਏ, ਨਾ ਬੰਦ ਕਰੀਏ। ਇਹਦੇ ਨਾਲ ਹੀ ਜਿਹੜੇ ਇਹਨਾਂ ਦੇ ਸਾਰੇ ਤੱਤ ਪੂਰੇ ਪੂਰੇ ਹੁੰਦੇ ਰਹਿਣਗੇ। ਹੁਣ ਇੱਕ ਗੱਲ ਯਾਦ ਰੱਖੋ, ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਉਹ ਆਪਣੇ ਪਸ਼ੂਆਂ ਨੂੰ ਕੈਲਸ਼ੀਅਮ ਦਿੰਦੇ ਨੇ। ਕੈਲਸ਼ੀਅਮ ਦੀਆਂ ਪੀਪੀਆਂ, ਲਿਕੁਇਡ ਜਾਂ ਕੈਲਸ਼ੀਅਮ ਆਉਂਦਾ, ਸੂਣ ਤੋਂ ਪਹਿਲਾਂ ਵੀ ਦੇ ਦਿੰਦੇ ਨੇ। ਆਪਾਂ ਦੇ ਸਕਦੇ ਹਾਂ, ਉਹਦੇ 'ਚ ਕੋਈ ਹਰਜ ਨਹੀਂ, ਪਰ ਸੂਣ ਤੋਂ ਪਹਿਲਾਂ ਨਾ 10-12 ਦਿਨ ਪਹਿਲਾਂ ਕੈਲਸ਼ੀਅਮ ਬੰਦ ਕਰ ਦਿਓ ਜੇ ਦਿੰਦੇ ਹੋ। ਸੂਣ ਤੋਂ ਬਾਅਦ ਫਿਰ ਬੇਸ਼ੱਕ ਤੁਸੀਂ ਉਹਨੂੰ ਸ਼ੁਰੂ ਕਰ ਸਕਦੇ ਹੋ। ਸੂਣ ਤੋਂ 10-12 ਦਿਨ ਪਹਿਲਾਂ ਜ਼ਰੂਰ ਬੰਦ ਕਰ ਦਿਓ। ਤੇ ਇੱਕ ਗੱਲ ਹੋਰ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਸੂਣ ਤੋਂ ਲਗਭਗ ਜਦੋਂ ਸੂਣ ਦੇ ਵਿੱਚ ਮਹੀਨਾ ਕੁ ਰਹਿ ਜਾਂਦਾ, ਆਪਾਂ ਇੱਕ ਮਹੀਨਾ ਪਹਿਲਾਂ ਪਸ਼ੂ ਨੂੰ ਨਸ਼ਾਦਰ ਜ਼ਰੂਰ ਦੇ ਦਈਏ। 50 ਕੁ ਗ੍ਰਾਮ ਨਸ਼ਾਦਰ ਰੋਜ਼ ਆਪਾਂ ਪਸ਼ੂ ਨੂੰ ਦੇਵਾਂਗੇ ਤਾਂ 10-15 ਦਿਨ ਦਿੱਤਾ ਹੀ ਵਾਧੂ ਹੈ। ਸੂਣ ਤੋਂ ਪਹਿਲਾਂ 15 ਦਿਨ ਪਹਿਲਾਂ, ਸੌਰੀ, ਇੱਕ ਮਹੀਨਾ ਪਹਿਲਾਂ 10-15 ਦਿਨ ਦੇ ਦਿਓ, 20 ਦਿਨ ਦੇ ਦਿਓ, ਇਹਦੇ ਨਾਲ ਨਾ ਕੋਈ ਦਿੱਕਤ ਨਹੀਂ ਆਉਂਦੀ। ਜਿਹੜੀ ਜੇਰ ਵਗੈਰਾ ਪੂਰੇ ਸਹੀ ਸਮੇਂ ਤੇ ਪੈ ਜਾਂਦੀ ਹੈ, ਪਸ਼ੂ ਦੀ ਸਿਹਤ ਵੀ ਵਧੀਆ ਬਣਦੀ ਹੈ। ਤੇ ਜਿਹੜੀ ਵੱਡੀ ਪ੍ਰੋਬਲਮ ਜੇਰ ਦੀ ਆਉਂਦੀ ਹੁੰਦੀ ਹੈ, ਪਸ਼ੂ ਜੇਰ ਬਿਲਕੁਲ ਐਨ ਸਹੀ ਸਮੇਂ ਤੇ ਜਲਦੀ ਜੇਰ ਪੈ ਜਾਂਦੀ ਹੈ ਤੇ ਸੂਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਸੋ ਸੂਣ ਤੋਂ ਪਹਿਲਾਂ ਪਸ਼ੂ ਦੀ ਜਿਹੜੀ ਕੀਤੀ ਹੋਈ ਸੇਵਾ ਭਰਾਵੋ ਜ਼ਰੂਰ ਰੰਗ ਦਿਖਾਉਂਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜੇਕਰ ਸੂਣ ਤੋਂ ਪਹਿਲਾਂ ਆਪਾਂ ਪਸ਼ੂ ਦੀ ਵਧੀਆ ਦੇਖਭਾਲ ਨਹੀਂ ਕਰਦੇ ਤਾਂ ਫਿਰ ਬਾਅਦ ਵਿੱਚ ਜਿੰਨਾ ਮਰਜ਼ੀ ਦੇਖਭਾਲ ਕਰ ਲਿਓ ਤੇ ਪਸ਼ੂ ਉਸ ਤਰੀਕੇ ਨਾਲ ਦੁੱਧ ਤੇ ਨਹੀਂ ਆਉਂਦਾ, ਕਿਉਂਕਿ ਜਿੰਨੀ ਉਹਦੇ ਵਿੱਚ ਕਪੈਸਿਟੀ ਹੈ, ਉਹ ਜੇ ਆਪਾਂ ਪਸ਼ੂ ਦੀ ਸੂਣ ਤੋਂ ਪਹਿਲਾਂ ਸੇਵਾ ਕਰ ਦਿੰਦੇ ਹਾਂ, ਉਹਦੇ ਅੰਦਰ ਉਹ ਚੀਜ਼ ਸਟੋਰ ਕਰ ਦਿੰਦੇ ਹਾਂ, ਫੇਰ ਹੀ ਉਹ ਆਪਣੀ ਪੂਰੀ ਕਪੈਸਿਟੀ ਮੁਤਾਬਕ ਜਿਹੜਾ ਦੁੱਧ ਦੇ ਪਾਉਂਦਾ। ਤੋ ਸਹੀ ਸਮੇਂ ਤੇ ਫਿਰ ਨਵੇਂ ਦੁੱਧ ਵੀ ਹੋ ਜਾਊਗਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਆਪਾਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹਾਂ, ਜਿਵੇਂ ਪਸ਼ੂ ਨੂੰ ਸੂਣ ਤੋਂ ਪਹਿਲਾਂ ਸਹੀ ਸਮੇਂ ਤੇ ਡਰਾਈ ਪੀਰੀਅਡ ਤੇ ਲੈ ਜਾਓ, ਸਹੀ ਸਮੇਂ ਤੇ ਮਤਲਬ ਜਿਹੜਾ ਵੀ ਦੁੱਧ ਚੋਣਾ ਉਹਦਾ ਸਹੀ ਸਮੇਂ ਤੇ ਪਹਿਲਾਂ 2 ਮਹੀਨੇ ਪਹਿਲਾਂ ਬੰਦ ਕਰ ਦਿਓ, ਤੇ ਡੀਵਰਮਿੰਗ ਨਹੀਂ ਭੁੱਲਣੀ ਆਪਾਂ, ਕੀੜੇ ਵਾਲੀਆਂ ਗੋਲੀਆਂ ਉਹਨੂੰ ਜ਼ਰੂਰ ਦੇਣੀਆਂ ਨੇ। ਖੁਰਾਕ ਜਿਹਦੇ ਵਿੱਚ ਬਾਈਪਾਸ ਫੈਟ ਹੋਵੇ ਜਾਂ ਸਰੋਂ ਜ਼ਰੂਰਤ ਮੁਤਾਬਕ ਆਪਾਂ ਪਾਈ ਹੋਵੇ ਤੇ ਮਿਨਰਲ ਮਿਕਸਚਰ ਉਹ ਇਹ 'ਚ ਐਡ ਹੋਵੇ ਤੇ ਨਸ਼ਾਦਰ ਵਗੈਰਾ, ਇਹ ਸਾਰੀਆਂ ਚੀਜ਼ਾਂ ਆਪਾਂ ਪਸ਼ੂ ਨੂੰ ਸੂਣ ਤੋਂ ਪਹਿਲਾਂ ਦੇਵਾਂਗੇ ਤਾਂ ਪਸ਼ੂ ਜਿਹੜਾ ਆਪਣਾ ਦੁੱਧ ਵੀ ਪੂਰਾ ਦਊਗਾ ਤੇ ਦੁੱਧ ਦੇ ਵਿੱਚ ਫੈਟ ਵੀ ਪੂਰੀ ਹੁੰਦੀ ਹੈ ਤੇ ਪਸ਼ੂ ਜਿਹੜਾ ਅਗਲੇ ਸੂਏ ਵਾਸਤੇ ਆਪਣੇ ਆਪ ਨੂੰ ਵਧੀਆ ਤਿਆਰ ਕਰ ਲੈਂਦਾ ਹੈ। ਸਹੀ ਸਮੇਂ ਤੇ ਨਵੇਂ ਦੁੱਧ ਹੋਣ ਦੇ ਵਾਸਤੇ ਉਹ ਬੋਲ ਪੈਂਦਾ। ਤੇ ਬਈ ਜੇ ਦੋਸਤੋ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਨਾ ਜ਼ਰੂਰ ਜ਼ਰੂਰ ਸ਼ੇਅਰ ਕਰਿਓ। ਆਪਣੇ ਤਜਰਬੇ ਜਿਹੜੇ ਕਮੈਂਟਾਂ 'ਚ ਦੱਸਿਆ ਕਰੋ ਤਾਂ ਕਿ ਹੋਰ ਜਿਹੜੇ ਕਿਸਾਨਾਂ ਨੂੰ ਵੀ ਪਤਾ ਲੱਗਦਾ ਰਹੇ। ਤਾਂ ਬਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।